ਅੱਜ ਵੀਹ ਸਤੰਬਰ ਹੈ, ਸਵੇਰ ਦੇ ਸਾਢੇ ਸੱਤ ਵਜੇ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ, ਜਿਸ ਵਿੱਚ ਅਸੀਂ ਦਰਿਆਵਾਂ ਤੇ ਡੈਮਾਂ ਦੇ ਪਾਣੀ ਦੇ ਪੱਧਰ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ Bhakhra Dam ਦੀ ਗੱਲ ਕਰਦੇ ਹਾਂ ਤਾਂ Bhakhra Dam ਦਾ ਅੱਜ ਦਾ ਜੋ ਪਾਣੀ ਦਾ ਲੈਵਲ ਹੈ ਉਹ ਸੋਲਾਂ ਸੌ ਸਤੱਤਰ ਪੁਆਇੰਟ ਬਹੱਤਰ ਫੁੱਟ ਹੈ। ਸੋਲਾਂ ਸੌ ਅੱਸੀ ਇਹਦਾ ਜੋ ਖਤਰੇ ਦਾ ਨਿਸ਼ਾਨ ਹੈ। ਜੋ ਪਾਣੀ ਆ ਰਿਹਾ ਹੈ ਉਹ ਚਾਲੀ ਹਜ਼ਾਰ ਤਿੰਨ ਸੌ ਤੇਤੀ ਕਿਊਸਕ ਹੈ ਅਤੇ ਜੋ ਪਾਣੀ ਉੱਥੋਂ ਛੱਡਿਆ ਜਾ ਰਿਹਾ ਹੈ ਉਹ ਪੰਤਾਲੀ ਹਜ਼ਾਰ ਕਿਊਸਕ ਹੈ। Satluj ਦਰਿਆ ਦੇ ਵਿੱਚ ਗੱਲ ਕਰਦੇ ਹਾਂ ਤਾਂ ਰੋਪੜ ਡਾਊਨ ਸਟਰੀਮ ਦੇ ਵਿੱਚ ਇਕੱਤੀ ਹਜ਼ਾਰ ਚਾਰ ਸੌ ਪਚਵੰਜਾ ਕਿਊਸਕ ਪਾਣੀ, ਫਿਲੌਰ ਦੇ ਵਿੱਚ ਵੀਹ ਹਜ਼ਾਰ ਛੇ ਸੌ ਸਤਾਰਾਂ ਕਿਊਸਕ ਪਾਣੀ ਅਤੇ ਯੂਸਫ ਔਰ ਗਿੱਦੜਪਿੰਡੀ ਵਿਖੇ ਚੌਵੀ ਹਜ਼ਾਰ ਇੱਕ ਸੌ ਕਿਊਸਕ ਪਾਣੀ ਅੱਜ ਵਹਿ ਰਿਹਾ ਵਾ। Pong Dam ਦੇ ਵਿੱਚ ਉਹਦਾ ਕਰੰਟ ਲੈਵਲ ਤੇਰ੍ਹਾਂ ਸੌ ਤ੍ਰਿਆਨਵੇਂ ਪੁਆਇੰਟ ਤ੍ਰਿਆਨਵੇਂ ਫੁੱਟ ਹੈ। ਖਤਰੇ ਦਾ ਨਿਸ਼ਾਨ ਤੇਰ੍ਹਾਂ ਸੌ ਨੱਬੇ ਫੁੱਟ ਹੈ, ਉਦੋਂ ਉੱਪਰ ਹੀ ਇਹ ਡੈਮ ਭਰਿਆ ਹੋਇਆ ਹੈ। ਕੱਲ੍ਹ ਨਾਲੋਂ ਥੋੜ੍ਹੇ ਜਿਹੇ ਪੁਆਇੰਟ ਪਾਣੀ ਘੱਟ ਹੈ, ਕੱਲ੍ਹ ਤੇਰ੍ਹਾਂ ਸੌ ਚੁਰਾਨਵੇਂ ਤੋਂ ਉੱਪਰ ਸੀ ਅਤੇ ਜੋ ਪਾਣੀ ਆ ਰਿਹਾ ਹੈ ਉਹ ਸੈਂਤੀ ਹਜ਼ਾਰ ਇੱਕ ਸੌ ਬਾਨਵੇਂ ਕਿਊਸਕ ਹੈ। ਜੋ ਛੱਡਿਆ ਜਾ ਰਿਹਾ ਉਹ ਉਣਾਹਠ ਹਜ਼ਾਰ ਸੱਤ ਸੌ ਉਣਾਨਵੇਂ ਕਿਊਸਕ ਹੈ, ਕਿਉਂਕਿ ਪਾਣੀ ਡੈਮ ਦੇ ਲੈਵਲ ਨੂੰ ਘੱਟ ਕਰਨ ਵਾਸਤੇ ਥੋੜ੍ਹਾ ਵੱਧ ਛੱਡਿਆ ਜਾ ਰਿਹਾ ਜਿੰਨਾ ਆ ਰਿਹਾ ਉਹਦੇ ਨਾਲੋਂ। ਜੇਕਰ ਅਸੀਂ ਬਿਆਸ ਨਦੀ ਦੀ ਗੱਲ ਕਰਦੇ ਹਾਂ ਤਾਂ ਢਿਲਵਾਂ ਬ੍ਰਿਜ 'ਤੇ ਇੱਕ ਲੱਖ ਅੱਠ ਹਜ਼ਾਰ ਦੋ ਸੌ ਪਝੱਤਰ ਕਿਊਸਕ ਪਾਣੀ ਅੱਜ ਸਵੇਰੇ ਵਹਿ ਰਿਹਾ। ਕੱਲ੍ਹ ਇਹ ਇੱਕ ਲੱਖ ਸੋਲਾਂ ਹਜ਼ਾਰ ਕਿਊਸਕ ਦੇ ਕਰੀਬ ਸੀ। ਇਸ ਤੋਂ ਅੱਗੇ ਹਰੀਕੇ ਹੈੱਡ, ਜਿੱਥੇ Satluj ਅਤੇ ਬਿਆਸ ਦੋਵੇਂ ਇਕੱਠੇ ਹੋ ਜਾਂਦੇ ਆ, ਉੱਥੋਂ ਹਰੀਕੇ ਹੈੱਡ ਤੋਂ ਇੱਕ ਲੱਖ ਛੱਬੀ ਹਜ਼ਾਰ ਸੱਤ ਸੌ ਸਤਾਨਵੇਂ ਕਿਊਸਕ ਪਾਣੀ ਅੱਗੇ ਫਿਰੋਜ਼ਪੁਰ ਵੱਲ ਨੂੰ ਛੱਡਿਆ ਜਾ ਰਿਹਾ ਹੈ। ਜੇਕਰ ਅਸੀਂ ਰਣਜੀਤ ਸਾਗਰ ਡੈਮ ਦੀ ਗੱਲ ਕਰਦੇ ਹਾਂ ਤਾਂ ਉਹਦਾ ਖਤਰੇ ਦਾ ਨਿਸ਼ਾਨ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਹੈ ਅਤੇ ਜੋ ਉਹਦਾ ਕਰੰਟ ਲੈਵਲ ਹੈ ਉਹ ਪੰਜ ਸੌ ਚੌਵੀ ਪੁਆਇੰਟ ਛੇ ਮੀਟਰ ਹੈ। ਜੋ ਪਾਣੀ ਆ ਰਿਹਾ ਉਹ ਅੱਠ ਹਜ਼ਾਰ ਦੋ ਸੌ ਉਣੰਜਾ ਕਿਊਸਕ ਹੈ। ਜੋ ਛੱਡਿਆ ਜਾ ਰਿਹਾ ਉਹ ਚਾਰ ਹਜ਼ਾਰ ਤਿੰਨ ਸੌ ਅਠੱਤਰ ਕਿਊਸਕ ਪਾਣੀ ਰਣਜੀਤ ਸਾਗਰ ਡੈਮ ਤੋਂ ਰਾਵੀ ਦੇ ਵਿੱਚ ਛੱਡਿਆ ਜਾ ਰਿਹਾ ਵਾ। ਸੋ ਅੱਜ ਦੀ ਡੈਮਾਂ ਦੀ ਰਿਪੋਰਟ ਹੈ। ਬਾਕੀ Satluj ਦੇ ਪਾਣੀ ਨੇ ਮੰਡਾਲਾ ਛੰਨਾ ਪਿੰਡ ਵਿਖੇ ਢਾਹ ਲਾਈ ਹੋਈ ਹੈ, ਜਿੱਥੇ ਪ੍ਰਸ਼ਾਸਨ, ਨੌਜਵਾਨ, ਸਮਾਜ ਸੇਵੀ ਸੰਸਥਾਵਾਂ, ਸੰਤ ਸੀਚੇਵਾਲ ਜੀ ਲੱਗੇ ਹੋਏ ਨੇ। ਉੱਥੇ ਵੱਧ ਤੋਂ ਵੱਧ ਨੌਜਵਾਨਾਂ ਦੀ ਲੋੜ ਹੈ ਤਾਂ ਕਿ ਉਹ ਦਰਿਆ ਨਾ ਟੁੱਟੇ, ਕਿਉਂਕਿ ਦਰਿਆ ਨੇ ਉੱਥੇ ਆਪਣਾ ਵੇਗ ਬਦਲ ਕੇ ਸਿੱਧਾ ਹੀ ਬੰਨ੍ਹ ਵੱਲ ਨੂੰ ਵਗ ਰਿਹਾ ਵਾ ਅਤੇ ਉੱਥੇ ਬੰਨ੍ਹ ਨੂੰ ਬਹੁਤ ਖਤਰਾ ਹੈ ਤੁਸੀਂ ਬੰਨ੍ਹ ਨੂੰ, ਪਰ ਯਤਨ ਜਾਰੀ ਹੈ ਉਸ ਬੰਨ੍ਹ ਨੂੰ ਬਚਾਉਣ ਵਾਸਤੇ।